ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ ਵਾਲੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਆਪ ਜੀ ਦੇ ਰੂਬਰੂ ਹੋਏ ਆ, ਲਾਈਵ ਹੋਏ ਆ। ਕੱਲ ਜੋ ਅਸੀਂ ਵੀਡੀਓ ਸ਼ੇਅਰ ਕੀਤੀ ਸੀ, ਚੰਡੀਗੜ੍ਹ ਦੀ ਇੱਕ ਪ੍ਰਾਈਵੇਟ ਕੰਪਨੀ ਦੇ ਅਫਸਰ ਨੇ ਜੋ ਸਾਡੇ ਰੂਪਨਗਰ ਜ਼ਿਲ੍ਹੇ ਦੀ ਧੀ ਦੇ ਨਾਲ, ਘਨੌਲੀ ਪਿੰਡ ਦੀ ਇੱਕ ਧੀ ਦੇ ਨਾਲ ਜੋ ਛੇੜਛਾੜ ਦਾ ਮਾਮਲਾ ਸੀ, ਬੱਚੀ ਨੂੰ ਗਲਤ ਮੈਸੇਜ ਕਰਨੇ, ਉਹਨੂੰ ਅਸ਼ਲੀਲ ਕੰਮ ਕਰਨ ਲਈ ਜਾਂ ਕਹਿ ਲਓ ਸਿੱਧੇ ਸ਼ਬਦਾਂ 'ਚ ਕਹੀਏ ਸਰੀਰਕ ਸੰਬੰਧ ਬਣਾਉਣ ਲਈ ਕਹਿਣਾ, ਤੇ ਜਦੋਂ ਬੱਚੀ ਨੇ ਉਸ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਤਾਂ ਉਹਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ, ਜੋ ਵੀ ਗੱਲਬਾਤ ਅਸੀਂ ਆਪ ਜੀ ਦੇ ਕੱਲ ਸਾਹਮਣੇ ਰੱਖੀ ਸੀ। ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਪੰਜ ਮਿਲੀਅਨ ਦੇ ਲਾਗ-ਪਾਸ ਉਹ ਵੀਡੀਓ ਤੁਸੀਂ ਪਹੁੰਚਾ ਦਿੱਤੇ। ਬਾਕੀ ਸਾਰੇ ਪੱਤਰਕਾਰ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਵੇਰ ਦੇ ਮੈਂ ਵੇਖਿਆ, ਜਿੱਥੇ ਤੱਕ ਮੈਨੂੰ ਪਤਾ ਲੱਗਾ ਅੱਠ ਦਸ ਨਿਊਜ਼ ਚੈਨਲਾਂ ਤੇ ਜਿਹੜੀ ਇਹ ਖਬਰ ਚੱਲ ਰਹੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਇੱਥੇ ਇਕੱਲਾ ਧੰਨਵਾਦ ਕਰਕੇ ਜਾਂ ਸਾਡੇ ਇਹ ਇੱਕ ਇਕੱਲਾ ਕਾਰਜ ਕਰਕੇ ਨਹੀਂ ਸਰਨਾ ਹੈਗਾ। ਅਸੀਂ ਆਪ ਸਭ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜਾ ਇਹ ਪ੍ਰਵਾਸ ਹੈ ਇਹ ਪੰਜਾਬ ਔਰ ਹਰਿਆਣੇ ਦੀਆਂ ਜੜ੍ਹਾਂ ਦੇ ਵਿੱਚ ਦਿਨ ਪਰ ਦਿਨ ਬੈਠਦਾ ਜਾ ਰਿਹਾ। ਉਹ ਕਿਵੇਂ, ਅਸੀਂ ਪਹਿਲਾਂ ਵੀ ਤੁਹਾਨੂੰ ਜਦੋਂ ਅਸੀਂ ਖਰੜ ਵਾਲਾ ਮਸਲਾ ਹੱਲ ਕੀਤਾ ਸੀ ਉਦੋਂ ਵੀ ਤੁਹਾਨੂੰ ਦੱਸਿਆ ਸੀ, ਸਾਡੇ ਹਰ ਵਰਗ, ਮਜ਼ਦੂਰ ਵਰਗ ਤੋਂ ਲੈ ਕੇ ਉੱਚੇ ਅਹੁਦਿਆਂ, ਨੌਕਰੀਆਂ ਦੇ ਹਰ ਖਿੱਤੇ ਤੱਕ, ਹਰ ਪੇਸ਼ੇ ਤੱਕ ਇਹ ਜਿਹੜਾ ਪ੍ਰਵਾਸੀ ਵਰਗ ਆ ਕੇ ਬੈਠ ਗਿਆ ਸਾਡੇ ਸਿਰਾਂ ਦੇ ਉੱਤੇ। ਅੱਜ ਮਜ਼ਦੂਰ ਵੀ ਸਾਨੂੰ ਇੱਕ ਕੰਮ ਕਰਨ ਲਈ ਪ੍ਰਵਾਸੀ ਚਾਹੀਦਾ, ਤੇ ਅੱਜ ਸਾਡੇ ਜੇ ਆਪਾਂ ਉੱਚਲੇ ਅਹੁਦਿਆਂ ਤੇ ਦੇਖੀਏ, ਕਿਸੇ ਵੀ ਉੱਚੇ ਅਹੁਦਿਆਂ ਦੇ ਮੰਤਰੀ ਮੰਡਲ ਤੋਂ ਲੈ ਕੇ ਸਰਕਾਰੀ ਅਫਸਰਾਂ ਤੱਕ, ਪ੍ਰਾਈਵੇਟ ਕੰਪਨੀਆਂ ਦੇ ਮਾਲਕਾਂ ਤੱਕ, ਕਾਰੋਬਾਰਾਂ ਤੱਕ ਇਹ ਪ੍ਰਵਾਸ ਸਾਡੇ ਸਿਰਾਂ ਤੇ ਬੈਠਾ। ਇਸੇ ਗੱਲ ਦੇ ਨਤੀਜੇ ਅੱਜ ਇਹ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ, ਸਾਡੇ ਆਪਣਾ ਪੰਜਾਬ ਇੱਕ ਸਾਡਾ ਘਰ ਹੈ, ਪੰਜਾਬ ਦੇ ਵਿੱਚ ਵੀ ਸੇਫ ਨਹੀਂ ਰਹਿ ਗਈਆਂ। ਸੋ ਇਸ ਗੱਲ ਨੂੰ ਅਸੀਂ ਇਕੱਲੇ ਵੀ ਕੁਝ ਨਹੀਂ ਕਰ ਸਕਦੇ ਹੈਗੇ। ਅਸੀਂ ਜਿੰਨੇ ਕੁ ਵੀ ਸਾਡੀ ਹੈਸੀਅਤ ਹੈ ਜਾਂ ਜਿੰਨੇ ਕੁ ਵੀ ਸਾਡੇ ਸਵਾਸ ਚੱਲਦੇ, ਗੁਰੂ ਸਾਹਿਬ ਤੋਂ ਡਰ ਕੇ ਕਹਿੰਦੇ ਆ, ਉਹ ਪੰਥ ਤੇ ਪੰਜਾਬ ਦੇ ਲੇਖੇ ਹੈ। ਆਪਣੇ ਪੰਜਾਬ ਵਿੱਚ ਹੀ ਜੰਮੇ ਆ ਤੇ ਪੰਜਾਬ ਲਈ ਹੀ ਮਰਾਂਗੇ। ਪਰ ਆਪ ਸਭ ਨੂੰ ਵੀ ਅਸੀਂ ਜਗਾਉਣਾ ਚਾਹੁੰਦੇ ਆ, ਤੁਸੀਂ ਵੀ ਘਰਾਂ ਦੇ ਵਿੱਚੋਂ ਨਿਕਲੋ, ਜਿੱਥੋਂ ਜਿੱਥੇ ਇਹ ਪ੍ਰਵਾਸੀ ਧੱਕਾ ਕਰਦੇ ਨੇ ਆਪਣਿਆਂ ਦੇ ਨਾਲ ਜ਼ਰੂਰ ਖੜੋ। ਇੱਕ ਸਾਡੀ ਬੇਨਤੀ ਸਾਰਿਆਂ ਨੂੰ ਹੋਰ ਹੈ, ਤੁਸੀਂ ਇਹ ਵੇਖੋ ਵੀ ਇਹ ਪ੍ਰਵਾਸੀ ਬਾਹਰ ਅਦਰ ਸਟੇਟਾਂ ਦੇ ਵਿੱਚੋਂ ਪੜ੍ਹ ਕੇ ਟੈਸਟ ਪਾਸ ਕਰਕੇ ਆ ਕੇ ਸਾਡੇ ਉੱਚੇ ਅਹੁਦਿਆਂ ਤੇ ਆ ਕੇ ਅਫਸਰ ਲੱਗਦੇ ਨੇ, ਠੀਕ ਹੈ ਜੀ। ਜਦੋਂ ਜਦੋਂ ਇਹ ਆ ਕੇ ਸਾਡੇ ਸਿਰਾਂ ਤੇ ਬੈਠੇ ਨੇ, ਕੀ ਗੱਲ ਸਾਡੇ ਬੱਚੇ ਇਹਨਾਂ ਤੋਂ ਕਿਸੇ ਗੱਲੋਂ ਘੱਟ ਨੇ?
ਸਾਡੇ ਬੱਚੇ, ਸਾਡੀਆਂ ਬੱਚੀਆਂ, ਅਸੀਂ ਕਿਉਂ ਨਹੀਂ ਪੜ੍ਹਦੇ? ਕੋਸ਼ਿਸ਼ ਕਰੋ ਵੱਧ ਤੋਂ ਵੱਧ ਤੁਸੀਂ ਆਪ ਪੜ੍ਹਾਈ ਕਰੋ। ਤੇ ਕਿਸਾਨ ਵੀਰਾਂ ਨੂੰ ਵੀ ਸਾਡੀ ਬੇਨਤੀ ਆ, ਵੱਧ ਤੋਂ ਵੱਧ ਜਿਹੜੇ ਆਪਣੇ ਕਾਮੇ ਨੇ ਪੰਜਾਬ ਦੇ, ਉਹਨਾਂ ਨੂੰ ਕੰਮ ਦਿਓ। ਲੇਬਰ ਵੀ ਕਰਨੀ, ਖੇਤਾਂ ਦੇ ਵਿੱਚ ਮਜ਼ਦੂਰੀ ਵੀ ਕਰਨੀ, ਆਪਣਿਆਂ ਨੂੰ ਮਜ਼ਦੂਰੀ ਦੇ ਤੌਰ ਤੇ ਰੱਖੋ। ਪ੍ਰਵਾਸੀਆਂ ਨੂੰ ਆਪਾਂ ਪਹਿਲ ਨਾ ਦਈਏ, ਤਰਜੀਹ ਨਾ ਦਈਏ। ਇਸੇ ਗੱਲ ਦੇ ਨਤੀਜੇ ਅੱਜ ਅਸੀਂ ਆ ਭੁਗਤ ਰਹੇ ਹਾਂ। ਕਿਤੇ ਤਾਂ ਇਹ ਸਾਡੇ ਪੰਜਾਬੀਆਂ ਦੀ ਰੇਹੜੀਆਂ ਨਹੀਂ ਲੱਗਣ ਦੇ ਰਹੇ, ਕਿਤੇ ਸਾਡੀਆਂ ਬੱਚੀਆਂ ਦੇ ਨਾਲ ਇਹ ਅਫਸਰ ਬਣ ਕੇ ਸਰੀਰਕ ਸ਼ੋਸ਼ਣ ਕਰ ਰਹੇ ਨੇ। ਇਹਨਾਂ ਸਾਰਿਆਂ ਦੇ ਜ਼ਿੰਮੇਵਾਰ ਕੋਈ ਨਹੀਂ, ਅਸੀਂ ਖੁਦ ਹਾਂ। ਸੋ ਸਾਰਿਆਂ ਨੂੰ, ਸਾਡੀ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਹਿਲੀ ਗੱਲ ਤਾਂ ਆਪਣੇ ਕਾਰਜ ਜਿਹੜੇ ਆਪ ਕਰਨਾ ਸਿੱਖੀਏ, ਇਹਨਾਂ ਪ੍ਰਵਾਸ ਦੇ ਸਿਰ ਤੇ ਡਿਪੈਂਡ ਨਾ ਰਹੀਏ। ਤੇ ਜੇ ਇਹਨਾਂ ਨੂੰ ਕਿਤੇ ਨਾ ਕਿਤੇ ਰੱਖਣਾ ਵੀ ਹੈ ਤਾਂ ਜਿੱਥੇ ਇਹਨਾਂ ਦੀ ਥਾਂ ਹੈ ਉੱਥੇ ਰੱਖੋ, ਇੱਥੇ ਸਿਰਾਂ ਤੇ ਨਾ ਬਿਠਾਓ ਇਹਨਾਂ ਨੂੰ। ਜੇ ਅੱਜ ਤੁਸੀਂ ਇਹਨਾਂ ਨੂੰ ਸਿਰਾਂ ਤੇ ਬਿਠਾਇਆ, ਇਸੇ ਚੀਜ਼ ਦਾ ਅੱਜ ਤੁਸੀਂ ਖਮਿਆਜਾ ਭੁਗਤ ਰਹੇ ਹੋ। ਇਸੇ ਲਈ ਅੱਜ ਸਾਡੀ ਬੱਚੀਆਂ ਦੀ ਇੱਜ਼ਤਾਂ ਨੂੰ ਹੱਥ ਪਾ ਰਹੇ ਨੇ ਇਹ। ਸੋ ਸਾਡੀ ਜਿੰਨੀ ਕੁ ਗੁਰੂ ਸਾਹਿਬ ਨੇ ਸੇਵਾ ਲਾਈ ਹੋਈ, ਅਸੀਂ ਨਿਭਾ ਰਹੇ ਹਾਂ। ਚੱਤੋ ਪੈਰ ਦਿਨ ਰਾਤ ਤੁਰੇ ਫਿਰਦੇ ਹਾਂ। ਹੁਣ ਵੀ ਕਿਸੇ ਕਾਰਜ ਤੇ ਜਾ ਰਹੇ ਸੀ ਅਸੀਂ। ਪਰ ਆਪ ਸਭ ਪੰਜਾਬੀਆਂ ਨੂੰ ਵੀ ਸਾਡੀ ਬੇਨਤੀ ਹੈ, ਅਸੀਂ ਹਮੇਸ਼ਾ ਨਹੀਂ ਰਹਿਣਾ, ਸਾਡਾ ਪਤਾ ਨਹੀਂ ਵੀ ਚਾਰ ਦਿਨ ਸਵਾਸ ਹੈ ਜਾਂ ਨਹੀਂ ਹੈ। ਪਰ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਦੇ ਲਈ ਕੋਹੜ ਲੱਗਿਆ ਹੋਇਆ, ਕਿਉਂਕਿ ਨੌਕਰੀਆਂ ਹਰ ਖਿੱਤੇ ਹਰ ਵਰਗ ਤੇ ਸਾਡੇ ਤੇ ਬੈਠੇ ਤੇ ਸਾਡੇ ਨੌਜਵਾਨ ਇੱਥੇ ਬੇਰੁਜ਼ਗਾਰ ਤੁਰੇ ਫਿਰਦੇ ਨੇ ਜਾਂ ਨਸ਼ਾ ਕਰਦੇ ਨੇ। ਸਾਨੂੰ ਆਪਣਿਆਂ ਨੂੰ ਪਹਿਲ ਦਈਏ। ਮੈਂ ਖਤਮ ਕਰਨ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਮਾਰੋ, ਕੁੱਟੋ, ਭਜਾਓ। ਮੈਂ ਸਿਰਫ ਤੁਹਾਨੂੰ ਇੰਨਾ ਕਹਿ ਰਿਹਾ ਵੀ ਜਿੱਥੇ ਇਹ ਸਾਡੇ ਸਿਰਾਂ ਤੇ ਉੱਚੀਆਂ ਪੜ੍ਹਾਈਆਂ ਕਰਕੇ ਉੱਚੇ ਅਹੁਦਿਆਂ ਤੇ ਬੈਠੇ, ਉੱਥੇ ਸਾਡੇ ਬੱਚੇ ਕਿਉਂ ਨਹੀਂ ਬੈਠ ਸਕਦੇ? ਸੋ ਸਾਡੇ ਬੱਚੇ ਆ ਜਿਹੜੇ, ਜਿਨ੍ਹਾਂ ਦੇ ਮਾਂ-ਬਾਪ ਹੈ, ਜਿਹੜੀ ਹੁਣ ਨਵੀਂ ਪੀੜ੍ਹੀ ਹੈ, ਉਹ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਓ, ਪੁਲਿਸ ਅਫਸਰ ਬਣਾਓ, ਮੰਤਰੀ ਬਣਾਓ, ਤਾਂ ਕਿ ਕੱਲ੍ਹ ਨੂੰ ਅਸੀਂ ਵੀ ਕਹਿਣ ਜੋਗੇ ਹੋਈਏ, ਜਦੋਂ ਵੀ ਕੋਈ ਕਿਸਾਨਾਂ ਦਾ ਮਸਲਾ ਹੋਵੇ, ਕੋਈ ਪੰਜਾਬ ਦਾ ਮਸਲਾ ਹੋਵੇ, ਅਸੀਂ ਵੀ ਕਹਿਣ ਜੋਗੇ ਹੋਈਏ ਵੀ ਸਾਡੇ ਬੱਚੇ ਭਾਈ ਬੈਠੇ ਨੇ ਉੱਚੇ ਅਹੁਦਿਆਂ ਤੇ, ਸਾਡਾ ਮਸਲਾ ਹੱਲ ਕਰਕੇ ਦੇਣਗੇ। ਸੋ ਇਸ ਗੱਲ ਨੂੰ ਸਮਝੋ, ਪ੍ਰਵਾਸ ਦਾ ਖਹਿੜਾ ਛੱਡੋ ਤੇ ਆਪਣੇ ਪੰਜਾਬੀਆਂ ਨੂੰ ਪਹਿਲ ਦਿਓ। ਚਾਹੇ ਉਹ ਕੋਈ ਰੇਹੜੀ ਲਾਉਣ ਵਾਲਾ ਪੰਜਾਬੀ ਹੈ, ਚਾਹੇ ਉਹ ਕੋਈ ਫੈਕਟਰੀ ਦੇ ਵਿੱਚ ਕਾਰੋਬਾਰ ਕਰਨ ਵਾਲਾ ਪੰਜਾਬੀ ਹੈ, ਕੋਈ ਵੀ ਪੰਜਾਬੀ, ਆਪਣੇ ਪੰਜਾਬੀਆਂ ਨੂੰ, ਆਪਣੇ ਵਰਗ ਨੂੰ ਪਹਿਲ ਦਿਓ, ਆਪਣਿਆਂ ਨੂੰ ਕੰਮ ਦਿਓ, ਆਪਣਿਆਂ ਦੇ ਰੋਜ਼ਗਾਰਾਂ 'ਚ ਵਾਧਾ ਕਰੋ। ਜੇ ਕੋਈ ਸਾਡਾ ਪੰਜਾਬੀ ਭਰਾ ਆਪਣਾ ਕੰਮਕਾਰ ਖੋਲ੍ਹਦਾ ਤਾਂ ਉਹਦਾ ਸਪੋਰਟ ਵੀ ਉਹਦੀ ਜ਼ਰੂਰ ਕਰੋ, ਉਹਦਾ ਸਾਥ ਵੀ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।